ਜੈ ਬਾਬੇ ਦੀ, ਜੈ ਪੀਰਾਂ ਦੀ। ਡੇਰਾ ਬਾਬਾ ਸਾਈਂ ਤੱਕਿਆ ਦਰਬਾਰ ਸਿੰਘਾਵਾਲਾ। ਲਓ ਵੀ ਦੋਸਤੋ, ਤੁਹਾਨੂੰ ਪਿੰਡ ਸਿੰਘਾਵਾਲੇ ਦੇ ਦਰਸ਼ਨ ਕਰਾਈਏ। ਇਸ ਨਗਰ ਦੇ ਵਿੱਚ ਦੇਖੋ, ਚਾਰ ਕੂਟਾਂ ਦੇ ਵਿੱਚ ਦੁਨੀਆ ਵਸ ਰਹੀ ਹੈ। ਬਹੁਤ ਜ਼ਿਆਦਾ ਪਵਿੱਤਰ ਦਰਬਾਰ ਬਣੇ ਆ ਚਾਰੇ ਪਾਸੇ। ਇਹ ਨਗਰ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਆ ਵੀ ਸਾਰੇ ਧਰਮਾਂ ਦਾ ਸਤਿਕਾਰ ਹੁੰਦਾ ਵਾ। ਦੇਖੋ ਜੀ, ਡੇਰਾ ਬਾਬਾ ਸਾਈਂ ਤੱਕੇ ਦੀ ਮੇਨ ਐਂਟਰੀ ਦੇ ਮੂਹਰੇ ਬੜੇ ਸੋਹਣੇ ਫੁੱਲ ਲਾਏ ਗਏ ਆ, ਗੇਂਦਿਆਂ ਦੇ ਬੂਟੇ ਲਾਏ ਗਏ। ਇਹ ਵੀ ਪਿੰਡ 'ਚੋਂ ਮੁੰਡੇ ਸੇਵਾਦਾਰ ਆ ਕੇ ਆਪ ਹੀ ਲਾ ਜਾਂਦੇ ਆ। ਬੜਾ ਪਿਆਰ ਕਰਦੇ ਇਸ ਡੇਰੇ ਨਾਲ। ਚਲੋ ਜੀ, ਤੁਹਾਨੂੰ ਦਰਬਾਰ ਦੇ ਦਰਸ਼ਨ ਕਰਾਈਏ। ਇਹ ਜਿਹੜਾ ਪਿਛਲੇ ਸਾਲ ਆਪਾਂ ਬਣਾਇਆ ਸੀ ਸੰਗਤ ਵਾਸਤੇ ਹਾਲ। ਇਹ ਹਾਲ ਤਾਂ ਪਾਉਣ ਦੀ ਲੋੜ ਪੈ ਗਈ ਕਿ ਜੋ ਸੰਗਤਾਂ ਆਉਂਦੀਆਂ, ਬੂਟ ਬਾਟ ਚੱਪਲਾਂ ਸਾਰੀਆਂ ਭਿੱਜ ਜਾਂਦੀਆਂ ਸੀਗੀਆਂ, ਗੱਡੀਆਂ ਭਿੱਜ ਜਾਂਦੀਆਂ ਸੀਗੀਆਂ, ਸੰਗਤ ਨੂੰ ਬੈਠਣ ਦਾ ਬਹੁਤ ਔਖਾ ਸੀਗਾ। ਤੇ ਇਸ ਕਰਕੇ ਆਪਾਂ ਇਹ ਸ਼ੈੱਡ ਬਹੁਤ ਵਧੀਆ ਤਿਆਰ ਕੀਤਾ ਵਾ। ਤੇ ਬਾਬਾ ਜੀ ਦਰਬਾਰ ਤੇ ਬੜਾ ਸੰਗਤਾਂ ਦਾ ਆਉਣਾ ਜਾਣਾ ਪਿਆਰ ਬਣਿਆ ਹੋਇਆ। ਲਓ ਜੀ, ਤੁਹਾਨੂੰ ਦਰਬਾਰ ਦੇ ਕਰਾਉਣੇ ਦਰਸ਼ਨ ਅੰਦਰ। ਇਹ ਵੀ ਹੁਣ ਪਿਛਲੇ ਸਾਲ ਹੀ ਬਣਾਇਆ ਸੀ ਆਪਾਂ, ਬਹੁਤ ਸੋਹਣਾ ਕੱਚ ਦਾ ਏਸੀ ਰੂਮ ਬਣਾਇਆ ਵਾ। ਤੇ ਲਓ ਜੀ, ਬਾਬਾ ਜੀ ਇਹ ਤਿੰਨ ਦਰਗਾਹਾਂ, ਕਿਰਪਾ ਬਾਬਾ ਜੀ ਦੀ, ਬੜੀ ਸੋਹਣੀ ਇੱਥੇ ਸਜਾਵਟ ਹੋਈ ਆ। ਬਹੁਤ ਸ਼ਰਧਾਲੂ ਕੈਨੇਡਾ, ਅਮਰੀਕਾ, ਇੰਗਲੈਂਡ, ਯੂਕੇ, ਬਹੁਤ ਦੂਰੋਂ ਦੂਰੋਂ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੋਈਆਂ, ਉਹਨਾਂ ਦੀ ਸ਼ਰਧਾ ਮੁਤਾਬਕ ਸੇਵਾ ਕੀਤੀ ਆ। ਤੇ ਇਸ ਦਰਬਾਰ ਤੇ ਬੜੀਆਂ ਕਿਰਪਾ ਸਰਕਾਰ ਦੀਆਂ। ਤੇ ਦੋ ਸਮਾਧੀਆਂ ਇੱਧਰ ਬਣੀਆਂ ਬਾਬਾ ਜੀ ਦੀਆਂ ਦਰਗਾਹਾਂ। ਤੇ ਦੇਖੋ ਜੀ, ਟਾਈਮ ਪੀਸ ਚਾਦਰਾਂ ਜਹਾਜ਼ ਚੜ੍ਹਦੇ ਆ, ਲੋਕਾਂ ਦੇ ਕੰਮ ਹੁੰਦੇ ਆ। ਜਿਵੇਂ ਲੋਕ ਸੁੱਖ ਲੈਂਦੇ ਸਾਡਾ ਟਾਈਮ ਸਹੀ ਹੋ ਜਾਵੇ, ਟਾਈਮ ਪੀਸ ਚੜ੍ਹਾ ਕੇ ਜਾਵਾਂਗੇ। ਬੱਚੇ ਸੁੱਖ ਲੈਂਦੇ ਵੀ ਸਾਡਾ ਵੀਜ਼ਾ ਆ ਜੇ, ਜਹਾਜ਼ ਚੜ੍ਹਾ ਕੇ ਜਾਵਾਂਗੇ। ਕਰੋ ਦੀਦਾਰ, ਆਪਦੀ ਹੁਣ ਮੁਰਾਦ ਮੰਗੋ। ਇਹ ਪੰਜੇ ਦਰਗਾਹਾਂ ਤੁਹਾਨੂੰ ਦੱਸ ਗਈਆਂ, ਮੁਰਾਦ ਮੰਗੋ, ਤੁਹਾਡੀ ਮੁਰਾਦ ਪੂਰੀ ਹੋਊਗੀ। ਹਜ਼ਾਰਾਂ ਦੇ ਕਰੀਬ ਟਾਈਮ ਪੀਸ ਲੱਗੇ ਹੋਏ ਆ, ਬਹੁਤ ਟਾਈਮ ਪੀਸ ਸਾਡੇ ਪੈਕ ਕਰਕੇ ਰੱਖੇ ਹੋਏ ਇੱਥੇ, ਤੇ ਅਸੀਂ ਮੇਲਿਆਂ ਦੇ ਵਿੱਚ ਸਨਮਾਨਿਤ ਵੀ ਕਰ ਦਿੰਦੇ ਹਾਂ। ਤੇ ਲਓ ਜੀ, ਤੁਹਾਨੂੰ ਤਾਂ ਦਿਖਾਉਣੇ ਉੱਪਰ। ਇਹ ਪੰਜ ਮੰਜ਼ਿਲ ਦਰਬਾਰ ਬਣਿਆ, ਨਿਸ਼ਾਨੀ ਇਹੀ ਹੈ, ਪੰਜ ਮੰਜ਼ਿਲ ਦਰਬਾਰ ਬਣਿਆ ਹੋਇਆ ਡੇਰਾ ਬਾਬਾ ਸਾਈਂ ਤੱਕਿਆ। ਕਰੋ ਜੀ ਦੀਦਾਰ, ਦੇਖੋ, ਇਹ ਹੈਗਾ ਪੰਜ ਮੰਜ਼ਿਲ ਦਰਬਾਰ ਡੇਰਾ ਬਾਬਾ ਸਾਈਂ ਤੱਕਿਆ। ਤੇ ਇਹ ਇਹਨਾਂ 2-4 ਸਾਲਾਂ ਦੇ ਵਿੱਚ ਵਿੱਚ ਹੀ ਤਿਆਰ ਹੋਇਆ, ਬੜੀ ਕਿਰਪਾ ਹੋਈ ਬਾਬਾ ਜੀ ਦੀ। ਔਰ ਦਰਬਾਰ ਤੇ ਆਪਾਂ ਗੁੰਮਟ ਤੇ ਚਾਦਰਾਂ ਵੀ ਲਾਵਾਂਗੇ, ਟੁਕੜੀਆਂ ਵੀ ਲਾਵਾਂਗੇ। ਇਹ ਦੇਖੋ ਜੀ, ਮੇਰੀਆਂ ਭੈਣਾਂ ਪ੍ਰਸ਼ਾਦਾ ਪਾਣੀ ਤਿਆਰ ਕਰ ਰਹੀਆਂ ਵਾ। ਬਹੁਤ ਵਧੀਆ ਲੰਗਰ ਤਿਆਰ ਹੁੰਦਾ, ਹਰ ਇੱਕ ਵੀਰਵਾਰ ਨੂੰ ਲੰਗਰ ਤਿਆਰ ਹੁੰਦਾ ਵਾ। ਇਸ ਲੰਗਰ ਦੇ ਵਿੱਚ ਬੜੀਆਂ ਸੰਗਤਾਂ ਯੋਗਦਾਨ ਪਾ ਕੇ ਤੇ ਇਸ ਲੰਗਰ ਨੂੰ ਤਿਆਰ ਕਰਦੀਆਂ। ਵੀਰਵਾਰ ਨੂੰ 11 ਵਜੇ ਤੋਂ ਲੈ ਕੇ, 10 ਵਜੇ ਤੋਂ ਲੈ ਕੇ ਰਾਤ ਨੂੰ 8 ਵਜੇ ਤੱਕ ਲੰਗਰ ਪਾਣੀ ਚੱਲਦਾ ਵਾ। ਬਹੁਤ ਹੀ ਪਿਆਰ ਸਤਿਕਾਰ ਨਾਲ ਲੰਗਰ ਬਣਾਇਆ ਜਾਂਦਾ, ਬੀਬੀਆਂ ਭੈਣਾਂ ਵੱਲੋਂ ਤਿਆਰ ਕੀਤਾ ਜਾਂਦਾ ਵਾ ਤੇ ਵੀਰ ਆ ਕੇ ਫਿਰ ਇਹ ਲੰਗਰ ਨੂੰ ਵਰਤਾਉਂਦੇ ਆ। ਜਿੰਨੇ ਦੂਰੋਂ ਦੂਰੋਂ ਸੰਗਤਾਂ ਆ ਕੇ ਲੰਗਰ ਪਾਣੀ ਛਕ ਕੇ ਜਾਂਦੀਆਂ। ਤੁਸੀਂ ਵੀ ਦੋਸਤੋ ਆਪਣੇ ਮਨ 'ਚ ਮੁਰਾਦ ਆ, ਸੁੱਖ ਲਓ, ਲੰਗਰ ਬਾਰੇ ਸੁੱਖ ਲਓ, ਜੋ ਮਰਜ਼ੀ ਸੁੱਖ ਲਓ, ਤੁਹਾਡੀਆਂ ਆਸਾਂ ਮੁਰਾਦਾਂ ਪੀਰ ਪਾਤਸ਼ਾਹ ਪੂਰੀਆਂ ਕਰੂਗਾ। ਕਿਤੇ ਸਾਗ ਬਣਾਈਦਾ, ਕਿਤੇ ਗੋਭੀ ਦੀ ਦਾਲ ਸਬਜ਼ੀ ਬਣਾਈਦੀ ਆ, ਕਿਤੇ ਕਾਲੇ ਛੋਲੇ ਦੀ ਦਾਲ ਬਣਾਈਦੀ ਆ। ਬਹੁਤ ਜ਼ਿਆਦਾ ਆਈਟਮਾਂ ਤਿਆਰ ਹੁੰਦੀਆਂ।
ਤੜਕੇ ਛੜਕੇ ਲੱਗੀ ਜਾਂਦੇ ਬਾਬਾ ਜੀ ਦੀ ਕਿਰਪਾ ਨਾਲ। ਇਹ ਹੁਣ ਆਪਣਾ ਜਿਹੜਾ ਮੇਲਾ ਹੁੰਦਾ ਇੱਥੇ ਪੰਜ ਹਾੜ ਦਾ ਬਹੁਤ ਤਕੜਾ ਮੇਲਾ ਹੁੰਦਾ ਹੁੰਦਾ। 4 ਹਾੜ ਨੂੰ ਆਪਣਾ ਸੂਫੀਆ ਪ੍ਰੋਗਰਾਮ ਹੁੰਦਾ ਵਾ, ਝੰਡੇ ਦੀ ਰਸਮ ਹੁੰਦੀ ਆ ਤੇ 5 ਹਾੜ ਨੂੰ ਸੂਫੀਆ ਕਲਾਕਾਰ ਆ ਕੇ, ਵਧੀਆ ਚੋਟੀ ਦੇ ਕਲਾਕਾਰ ਆ ਕੇ ਇੱਥੇ ਹਾਜ਼ਰੀ ਲਾਉਂਦੇ ਆ। ਡੇਰਾ ਬਾਬਾ ਸਾਈਂ ਤੱਕਿਆ ਪਿੰਡ ਸਿੰਘਾਵਾਲਾ, ਪੂਰੇ ਵਰਲਡ ਦੇ ਵਿੱਚ ਇਸ ਦੀ ਚਰਚਾ ਵਾ। ਬੜਾ ਸਤਿਕਾਰ ਕਰਦੇ ਲੋਕ, ਘਰੇ ਬੈਠੇ ਸ਼ਰਧਾ ਨਾਲ ਸੁੱਖਣਾ ਸੁੱਖਦੇ ਆ, ਲੋਕਾਂ ਦੀ ਆਸ ਪੂਰੀ ਹੁੰਦੀ ਆ। ਤੇ ਤੁਸੀਂ ਵੀ ਦੋਸਤੋ ਇੱਕ ਵਾਰ ਆਪਦੇ ਮਨ 'ਚ ਜਿੱਥੇ ਬੈਠੇ ਆ ਤੁਸੀਂ, ਦੇਸ਼ਾਂ 'ਚ ਬੈਠੇ, ਵਿਦੇਸ਼ਾਂ 'ਚ ਬੈਠੇ, ਇੱਕ ਵਾਰ ਆਪਦੇ ਮਨ 'ਚ ਸ਼ਰਧਾ ਨਾਲ ਸੁੱਖ ਲਓ, ਕੋਈ ਵੀ ਚੀਜ਼ ਸੁੱਖ ਲਓ, ਤੁਹਾਡੀ ਘਰੇ ਬੈਠੇ ਪੂਰੀ ਹੋਊਗੀ। ਤੜਕੇ ਛੜਕੇ ਲੱਗ ਗਏ ਆ ਬਾਬਾ ਜੀ ਦੀ ਕਿਰਪਾ ਨਾਲ। ਲੰਗਰ ਦੀਆਂ ਤਿਆਰੀਆਂ ਹੋ ਰਹੀਆਂ ਵਾ ਪੂਰੀਆਂ। ਬਹੁਤ ਵਧੀਆ ਰੀਝ ਨਾਲ ਪ੍ਰਸ਼ਾਦਾ ਪਾਣੀ ਤਿਆਰ ਹੁੰਦਾ ਵਾ ਇੱਥੇ। ਵੈਸੇ ਤਾਂ ਸਾਰੇ ਦਰਬਾਰਾਂ 'ਚ ਹੀ ਹੁੰਦਾ ਵਾ ਤੇ ਕੋਈ ਵੀ ਚੀਜ਼ ਇੱਦਾਂ ਦੀ ਨਹੀਂ ਹੁੰਦੀ ਵੀ ਕੋਈ ਇੱਕ ਫੋਰਮੈਲਿਟੀ ਜਿਹੀ ਕੀਤੀ ਹੁੰਦੀ ਹੈ, ਕੋਈ ਵੈਸੇ ਹੀ ਫਰਜ਼ ਪੂਰਾ ਕੀਤਾ ਹੁੰਦਾ ਵਾ, ਇੱਦਾਂ ਦੀ ਕੋਈ ਗੱਲ ਨਹੀਂ ਗੀ। ਬਹੁਤ ਹੀ ਸਤਿਕਾਰ ਨਾਲ ਇਹ ਚੀਜ਼ ਤਿਆਰ ਕੀਤੀ ਹੁੰਦੀ ਆ। ਇਹ ਮੇਰੇ ਵੀਰ ਭੈਣਾਂ ਤੜਕੇ ਛੜਕੇ ਲਾ ਕੇ ਵਧੀਆ ਸਬਜ਼ੀ ਬਣਾਉਂਦੇ ਆ, ਦਾਲ ਸਬਜ਼ੀ, ਕਿਤੇ ਅੰਮ੍ਰਿਤੀ ਤਿਆਰ ਕਰਦੇ ਆ, ਚੌਲ ਤਿਆਰ ਕਰਦੇ ਆ। ਨਿੱਤ ਹਰ ਇੱਕ ਵੀਰਵਾਰ ਕੋਈ ਨਾ ਕੋਈ ਸੰਗਤ ਵਾਸਤੇ ਲੰਗਰ ਨਵੇਂ ਤੋਂ ਨਵਾਂ ਪਕਾਇਆ ਜਾਂਦਾ ਵਾ। ਲਓ ਜੀ, ਤੜਕੇ ਲੱਗ ਗਏ ਆ। ਹੁਣ ਗਾਜਰ, ਮਟਰ ਤੇ ਗੋਭੀ ਬਣ ਰਹੀ ਆ ਬਾਬਾ ਜੀ ਦੀ ਕਿਰਪਾ ਨਾਲ। ਇਹ ਵੀਡੀਓ ਤਾਂ ਬਣਾਈ ਆ ਅਸੀਂ ਵੀ ਚਲੋ ਥੋੜ੍ਹਾ ਜਿਹਾ ਪਤਾ ਲੱਗੇ ਵੀ ਲੰਗਰ ਪਾਣੀ ਆਪਾਂ ਕਿੱਦਾਂ ਤਿਆਰ ਕਰਦੇ ਹਾਂ। ਤੇ ਹੁਣ ਹਰ ਇੱਕ ਵੀਰਵਾਰ ਨੂੰ ਆਪਾਂ ਵੀਡੀਓ ਬਣਾਇਆ ਕਰਾਂਗੇ, ਛੋਟੀ ਬਣਾ ਕੇ ਵੱਡੀ ਬਣਾਇਆ ਗਿਆ ਕਰੀਏ ਤੇ ਜ਼ਰੂਰ ਆਪਾਂ YouTube ਤੇ, Facebook ਤੇ, ਆਪਦੀ ID ਤੇ ਪਾਇਆ ਕਰਾਂਗੇ। ਸੰਗਤਾਂ ਪੁੱਛਦੀਆਂ ਵਾ ਵੀ ਤੁਹਾਡੇ ਦਰਬਾਰ ਦੇ ਵਿੱਚ ਕੀ ਸੇਵਾ ਹੁੰਦੀ ਹੈ, ਕੀ ਕੀ ਤੁਸੀਂ ਇੱਥੇ ਤਿਆਰ ਕਰਦੇ ਆ। ਤੇ ਇੱਕ ਸੰਗਤਾਂ ਨੂੰ ਇਹਦੇ ਦਰਸ਼ਨ ਦੀਦਾਰ ਕਰਾਉਣ ਦੇ ਬਾਰੇ ਆਪਾਂ ਵੀਡੀਓ ਬਣਾਈ ਆ ਇਹ। ਝੋਲੀਆਂ ਭਰ ਦੂ ਮੁਰਾਦਾਂ ਤੇਰੀਆਂ, ਸੱਚੇ ਦਿਲੋਂ ਵੇਖ ਮੰਗ ਕੇ। ਤੇ ਆਪਾਂ ਇੱਥੇ ਸੋਮਵਾਰ ਨੂੰ ਇਕੱਲਾ ਆਪਾਂ ਛੁੱਟੀ ਕਰ ਦਿੰਦੇ, ਸੋਮਵਾਰ ਨਹੀਂ ਆਪਾਂ ਦਰਬਾਰ 'ਤੇ ਆਉਂਦੇ ਗੇ। ਤੇ ਅੱਗੋਂ ਪਿੱਛੋਂ ਆਪਣਾ 10 ਵਜੇ ਤੋਂ ਲੈ ਕੇ 5 ਵਜੇ ਤੱਕ ਆਪਣੀ ਡਿਊਟੀ ਹੁੰਦੀ ਆ। ਸਾਰੀ ਦਿਹਾੜੀ ਸੰਗਤਾਂ ਆਉਂਦੀਆਂ ਵਾ, ਕੋਈ ਆਪਦੀ ਅਰਦਾਸ ਕਰਾਉਂਦਾ, ਕੋਈ ਆਪਦੀ ਦੁਆ ਕਰਾਉਂਦਾ ਵਾ, ਕੋਈ ਆਪਣੀ ਸੁੱਖ ਲੈ ਕੇ ਆਉਂਦਾ ਵਾ, ਕੋਈ ਹਾਜ਼ਰੀ ਭਰਨ ਆਉਂਦਾ। ਨਾਲੇ ਸੂਜੀ ਦਾ ਪ੍ਰਸ਼ਾਦ, ਕਿਤੇ ਚੌਲ, ਕਿਤੇ ਦਲੀਆ, ਬਾਬਾ ਜੀ ਦੀਆਂ ਨਿਆਜ਼ਾਂ ਤਿਆਰ ਹੁੰਦੀਆਂ ਵਾ। ਲਓ ਜੀ, ਭੈਣਾਂ ਨੇ ਆਟਾ ਹੁਣ ਗੁੰਨ ਲਿਆ।
ਕਿਰਪਾ ਬਾਬਾ ਜੀ ਦੀ, ਲੰਗਰ ਪਾਣੀ ਐਂ ਹੀ ਪੱਕਦੇ ਰਹਿਣ ਗੁਰੂਆਂ ਘਰਾਂ 'ਚ। ਇਹ ਜਿਹੜੇ ਗੁਰੂਆਂ ਘਰਾਂ ਦੇ ਵਿੱਚ ਲੰਗਰ ਪਾਣੀ ਪੱਕਣੇ ਬਹੁਤ ਜ਼ਰੂਰੀ ਆ। ਕੋਈ ਗਰੀਬ ਕੋਈ ਨਹੀਂ ਖਾਣਾ ਖਾਧਾ, ਉਹ ਖਾ ਸਕਦਾ। ਗੁਰੂ ਘਰਾਂ ਦਾ ਮਤਲਬ ਇਹੀ ਹੁੰਦਾ, ਹਰ ਇੱਕ ਗੁਰੂ ਘਰ 'ਚ ਲੰਗਰ ਪਾਣੀ ਬਣਨਾ ਚਾਹੀਦਾ ਵਾ। ਜਿਵੇਂ ਥੋੜ੍ਹਾ ਕਿਤੇ ਬਹੁਤਾ ਆਏ, ਕੋਈ 10 ਖਾ ਗਏ, ਕੋਈ 15 ਖਾ ਗਏ, ਜਾਣੀ ਕਿ ਫਰਜ਼ ਇਹੀ ਆ ਵੀ ਗੁਰੂ ਘਰ 'ਚ ਲੰਗਰ ਪਾਣੀ ਬਣਾਓ ਅਤੇ ਸੰਗਤ ਛਕਾਓ। ਅਤੇ ਹੁਣ ਤਾਂ ਬਾਬੇ ਦੀ ਕਿਰਪਾ ਨਾਲ ਬਹੁਤ ਸੋਹਣਾ ਇੱਥੇ, ਕਿਰਪਾ ਨਾਲ ਸਦਕਾ ਨਾਲ ਬਹੁਤ ਜ਼ਿਆਦਾ ਵਧੀਆ ਇੱਥੇ ਲੰਗਰ ਪਾਣੀ ਤਿਆਰ ਹੋ ਕੇ ਸੰਗਤਾਂ ਛਕ ਜਾਂਦੀਆਂ ਵਾ। ਅਤੇ ਆਸ ਹੁੰਦੀ ਹੈ ਇੱਕ ਵੀ ਅੱਜ ਵੀਰਵਾਰ ਨੂੰ ਭਾਈ ਲੰਗਰ ਪਾਣੀ ਬਣੂਗਾ ਅਤੇ ਚੱਲਾਂਗੇ ਉੱਥੇ ਦਰਬਾਰ 'ਤੇ। ਅਤੇ ਲੰਗਰ ਪਾਣੀ ਤਾਂ ਘਰੇ ਵੀ ਛਕਦਾ ਵਾ, ਗੁਰੂ ਘਰ ਦੀ ਇੱਕ ਮਰਜ਼ਾਦਾ ਵੱਖਰੀ ਹੋ ਜਾਂਦੀ ਆ। ਗੁਰੂ ਘਰ ਦਾ ਅੰਜਲ ਪਾਣੀ, ਅੰਨ ਪਾਣੀ ਇੱਕ ਵੱਖਰੀ ਮਰਜ਼ਾਦਾ ਹੁੰਦੀ ਆ ਅਤੇ ਜਿਹੜਾ ਛਕਦਾ ਉਹ ਬੱਲੇ ਬੱਲੇ ਹੁੰਦੀ, ਉਹਦੀ ਕਿਰਪਾ ਹੁੰਦੀ ਮਾਲਕ ਦੀ। ਹਾਂਜੀ, ਹੁਣ ਫੋਨ ਵੱਜਣੇ ਸ਼ੁਰੂ ਹੋ ਗਏ ਆ ਟਾਈਮ ਦੇ ਹਿਸਾਬ ਨਾਲ, ਅਤੇ ਸੰਗਤਾਂ ਨੂੰ ਇਹ ਚੀਜ਼ ਦਾ ਬਹੁਤ ਹੁੰਦਾ ਵਾ ਛੇਤੀ ਗੱਲਬਾਤ ਕਰੀਏ ਕਿ ਅਸੀਂ 9-10 ਕੁ ਵਜੇ ਅਸੀਂ ਫੋਨ ਸੁੱਚ ਖੋਲ੍ਹ ਲੈਂਦੇ ਹਾਂ ਅਤੇ ਮੁੜ ਕੇ ਸਾਰੀ ਦਿਹਾੜੀ ਰਾਤ ਨੂੰ 8-9 ਵਜੇ ਤੱਕ ਫੋਨ ਚੱਲਦੇ ਰਹਿੰਦੇ, ਸੁਣੀ ਜਾਈਦੇ ਆ। ਜਿਹੜੇ NRI ਵੀਰ ਆ ਮੇਰੇ, ਉਹ WhatsApp ਕਾਲ ਹੀ ਲਾਉਣ। ਜਿਹੜੇ NRI ਵੀਰ ਜਿੰਨੇ ਵੀ ਆ, ਉਹ WhatsApp 'ਤੇ ਕਾਲ ਕਰਨ ਸਿਰਫ। ਜਿਹੜੇ ਦੂਜੀ ਕਾਲ ਆ ਉਹ ਬਹੁਤ ਘੱਟ ਕਈ ਵਾਰ ਚੱਕਦੇ ਸੀ। WhatsApp 'ਤੇ ਕਾਲ ਆਈ ਹੋਊਗੀ, ਚੱਲ ਨਹੀਂ ਵੀ ਚੱਕਿਆ ਜਾਂਦਾ, ਦੁਬਾਰੇ ਅਸੀਂ ਮਿਸ ਕਾਲ ਜਾਂ ਉਹਨੂੰ ਦੁਬਾਰੇ ਮੈਸੇਜ ਕਰ ਸਕਦੇ ਹਾਂ। ਅਤੇ ਲਓ ਜੀ, ਪੇੜੇ ਪਹਿਲੇ ਤਿਆਰ ਹੋ ਗਏ ਬਾਬਾ ਜੀ ਦੀ ਕਿਰਪਾ ਨਾਲ। ਬਾਬਾ ਜੀ ਦਾ ਨਾਂ ਲੈ ਕੇ ਸ਼ੁਰੂ ਕਰਤਾ, ਪੰਜਾਂ ਪੇੜਿਆਂ ਤੋਂ ਸ਼ੁਰੂ ਕਰਤਾ। ਸਰਕਾਰ ਦੀ ਕਿਰਪਾ ਨਾਲ ਹੁਣ ਲੰਗਰ ਪਾਣੀ ਵਧੂਗਾ, ਵਾਧਾ ਹੀ ਹੋਊ ਲੰਗਰ ਦੇ ਵਿੱਚ। ਜਿਹੜੀਆਂ ਬੀਬੀਆਂ ਸਿਆਣੀਆਂ ਵਾ, ਉਹ ਗੁਰੂ ਘਰਾਂ 'ਚ ਜਾ ਕੇ ਵਧੀਆ ਤਰੀਕੇ ਨਾਲ ਵਾਹਿਗੁਰੂ ਦਾ ਨਾਂ ਲੈ ਕੇ, ਪੀਰਾਂ ਫਕੀਰਾਂ ਦਾ ਨਾਂ ਲੈ ਕੇ ਆਟੇ ਪਾਣੀ ਪਾਉਂਦੀਆਂ ਵਾ ਅਤੇ ਪੀਰਾਂ ਫਕੀਰਾਂ ਬਜ਼ੁਰਗਾਂ ਦਾ ਨਾਂ ਲੈ ਕੇ ਹੀ ਰੋਟੀ ਲਾਹੁੰਦੀਆਂ, ਪ੍ਰਸ਼ਾਦਾ ਲਾਹੁੰਦੀਆਂ ਵਾ। ਤੁਸੀਂ ਆਪਣੇ ਘਰੇ ਵੀ ਕਰ ਸਕਦੇ ਆ। ਜਿਵੇਂ ਤੁਸੀਂ ਘਰੇ ਆਟੇ ਪਾਣੀ ਪਾਓ, ਸਤਿਨਾਮ ਵਾਹਿਗੁਰੂ ਕਹੋ ਜਾਂ ਅੱਲਾ ਕਹੋ ਜਾਂ ਵਾਹਿਗੁਰੂ, ਜੋ ਮਰਜ਼ੀ ਕਹਿ ਕੇ ਤੁਸੀਂ ਆਟੇ ਪਾਣੀ ਪਾਓ। ਜਿੰਨਾ ਚਿਰ ਬੱਚਾ ਪ੍ਰਸ਼ਾਦਾ ਛਕਦਾ ਨਹੀਂ ਗਾ, ਓਨਾ ਚਿਰ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਮਨ 'ਚ ਹੁੰਦੀ ਰਹੇ। ਕੋਈ ਜੈਸਾ ਖਾਈਏ ਅੰਨ ਵੈਸਾ ਹੋਵੇ ਮਨ। ਅਤੇ ਜਦੋਂ ਆਪਾਂ ਕੋਈ ਚਿੱਤਰਹਾਰ ਗੀਤ ਸੁਣਦੇ ਸੁਣਦੇ, ਆਪਾਂ ਖਬਰਾਂ ਸੁਣਦੇ ਸੁਣਦੇ, ਆਪਾਂ ਮੋਬਾਇਲ ਵੇਖਦੇ ਵੇਖਦੇ ਆਟੇ ਪਾਣੀ ਪਾਉਣਾ, ਫਿਰ ਜਿਹੋ ਜਿਹਾ ਬੰਦਾ ਅੰਨ ਖਾਊਗਾ ਉਹੋ ਜਿਹਾ ਮਨ ਹੋਊਗਾ। ਫਿਰ ਕਹਿੰਦੇ ਬੱਚੇ ਆਖੇ ਨਹੀਂ ਲੱਗਦੇ। ਬੱਚੇ ਆਖੇ ਕਿਵੇਂ ਲੱਗਣਗੇ? ਬੱਚਿਆਂ ਨੂੰ ਸਿੱਧਾ ਪ੍ਰਸ਼ਾਦਾ ਪਾਣੀ ਛਕਾਓ, ਗੁਰੂ ਘਰ ਦਾ ਨਾਮ ਲੈ ਕੇ ਧਿਆ ਕੇ ਪ੍ਰਸ਼ਾਦਾ ਪਾਣੀ ਛਕਾਓ, ਜਿਹੜੇ ਬੱਚੇ ਖੁਸ਼ ਹੋ ਕੇ ਖਾਣ। ਚੰਗਾ।